ਆਪਾਂ ਵੀ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ ਤੇ ਗੱਲਾਂ ਬਾਤਾਂ ਨਾਲ ਨਾਲ ਕਰਦੇ ਰਵਾਂਗੇ। ਮਿੰਟੂ ਜੀ, ਆਪਾਂ ਸਰਕਾਰਾਂ ਦੀਆਂ ਤਰੱਕੀਆਂ ਤੇ ਉੱਨਤੀਆਂ ਦੀਆਂ ਗੱਲਾਂ ਅਕਸਰ ਹੀ ਕਰਦੇ ਰਹਿੰਦੇ ਹਾਂ। ਪਿਛਲੇ ਦਿਨੀ ਆਪਾਂ ਬਿਹਾਰ ਵਾਲੀ ਸਾਈਡ ਵੀ ਦੇਖਿਆ ਵੀ ਜਿਵੇਂ ਪੁਲ ਪਲ ਉਹਨਾਂ ਦੇ ਬੜੇ ਮਤਲਬ ਮਿੰਟਾਂ ਸਕਿੰਟਾਂ 'ਚ ਹੀ ਡਿੱਗੇ, ਖੁਦਕੁਸ਼ੀ ਕਰ ਗਏ ਆ।
ਖੁਦਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ ਸੀ ਪੁਲਾਂ ਨੇ।
ਤੇ ਪੁਲ ਤਾਂ ਚਲੋ ਵੱਡੀਆਂ ਗੱਲਾਂ ਨੇ, ਸੜਕਾਂ ਸੁੜਕਾਂ ਵੀ ਐਂ ਹੁੰਦਾ ਵੀ ਬਣਾਤੀਆਂ ਤੇ ਢਹਿ ਗਈਆਂ। ਉੱਥੋਂ ਪੈਰ ਪੂਰ ਮਾਰੋ, ਕਈ ਵਾਰੀ ਤਾਂ ਖੱਡਾ ਮਾੜਾ ਜਿਹਾ ਪੈ ਗਿਆ, ਉੱਥੇ ਮੋਟਰਸਾਈਕਲ ਦਾ ਟਾਇਰ ਵੱਜ ਗਿਆ, ਗੱਡੀ ਦਾ ਟਾਇਰ ਵੱਜ ਗਿਆ, ਉਹ ਨਾਲੇ ਤਾਂ ਟਾਇਰ ਨੂੰ ਖਰਾਬ ਕਰ ਦਿੰਦੀਆਂ ਤੇ ਨਾਲੇ ਉਹਨਾਂ ਦੀ ਬਜਰੀ ਬਾਹਰ ਨਿਕਲ ਜਾਂਦੀ ਹੈ।
ਜੀ ਜੀ
ਇਹ ਕਿਉਂ ਇਦਾਂ ਹੁੰਦਾ ਹੈ?
ਜੀ।
ਇਹੋ ਜਿਹਾ ਕਿਹੜਾ ਮਟੀਰੀਅਲ ਇਹ ਖਾਸ ਪਾਉਂਦੇ ਆ ਵੀ ਉਹ ਪਲਾਂ ਮਿੰਟਾਂ 'ਚ ਹੀ ਟੁੱਟ ਜਾਂਦੀਆਂ ਨੇ?
ਇਹ ਨਾ ਇੱਕ ਮੁੰਡਾ, ਸ਼ਾਇਦ ਕੀ ਨਾਂ ਸੀ ਰਿਪੋਰਟਰ ਦਾ ਮੈਂ ਭੁੱਲ ਗਿਆ, ਪ੍ਰਵੀਨ, ਉਹਦੀ ਰਿਸਰਚ ਰਿਪੋਰਟ ਆ, ਬਹੁਤ ਅੱਛੀ ਆ, ਸਾਰਿਆਂ ਨੂੰ ਸੁਣਨ ਵਾਲੀ ਆ।
ਜੀ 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 ਜੀ
ਔਰ ਮੇਰੇ ਕਹਿ ਲਓ ਕਿ ਮੇਰੇ ਮੁਤਾਬਕ ਮੈਨੂੰ ਵੀ ਅੱਜ ਤੋਂ ਪਹਿਲਾਂ ਕਦੇ ਇਹ ਗੱਲ ਕਿਤੇ ਪੜ੍ਹਨ ਨੂੰ ਨਹੀਂ ਮਿਲੀ ਹੋਏਗੀ ਤੇ ਨਾ ਹੀ ਮੈਂ ਵਾਕਫ ਸੀ ਇਸ ਤੱਥ ਤੋਂ।
ਜੀ। ਹੂੰ। ਜੀ।
ਉਹ ਕੀ ਕਹਿ ਰਹੇ ਆ, ਰਿਸਰਚ ਰਿਪੋਰਟ ਹੈ ਉਹਨਾਂ ਦੀ ਜਿਹੜੀ ਪ੍ਰਵੀਨ ਹੋਰਾਂ ਦੀ, ਉਹ ਕਹਿ ਰਹੇ ਆ ਕਿ ਇਸ ਵੇਲੇ 52,000 ਕਿਲੋਮੀਟਰ ਜਿਹੜਾ ਸਾਡਾ ਸੜਕੀ ਢਾਂਚਾ ਹੈ, ਜਿਹੜਾ ਮਤਲਬ ਕਿ ਆਪਾਂ ਪਿੰਡਾਂ ਪੁੰਡਾਂ ਵਾਲੀਆਂ ਜਿਹੜੀਆਂ ਸੜਕਾਂ ਜਿਹੜੀਆਂ ਪੰਜਾਬ ਸਰਕਾਰ ਜੋ ਬਣਾਉਂਦੀ ਹੈ, ਉਹਦੇ ਚੋਂ 8000 ਕਿਲੋਮੀਟਰ ਸੜਕਾਂ ਜਿਹੜੀਆਂ ਹੈ, 8000 ਤੋਂ ਵੱਧ ਹੀ ਲਾਓ, ਕਿ ਉਹ ਆਪਣੀ ਮਿਆਦ ਪੁਗਾ ਚੁੱਕੀਆਂ, ਕਿਉਂਕਿ 6 ਸਾਲ ਬਾਅਦ ਉਹਨਾਂ ਤੇ ਮਟੀਰੀਅਲ ਪੈਣਾ ਹੁੰਦਾ ਹੈ।
ਜੀ। ਜੀ, ਜੀ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਤੱਕ ਮੈਂ ਮਤਲਬ ਕਿ ਬਈ ਪਹਿਲੀ ਵਾਰੀ ਸੁਣੀ ਆ ਘੱਟੋ ਘੱਟ, ਉਹ ਕਹਿੰਦੇ ਕਿ ਜਿਹੜਾ ਇਹਦੇ ਤੇ ਮਟੀਰੀਅਲ ਪੈਂਦਾ ਹੈ ਉਹਦਾ ਨਿਯਮ 1970 ਚ ਬਣਿਆ ਸੀਗਾ।
ਜੀ। ਹੂੰ। ਦੱਸੋ।
70 ਚ ਯਾਨੀ 4 ਤੋਂ 6 ਇੰਚ ਪੱਥਰ ਜਿਹੜਾ ਉਹ ਪਾਇਆ ਜਾਂਦਾ।
ਹੂੰ। ਜੀ।
ਤੇ ਜੇ ਤੁਸੀਂ ਵੇਖੋਗੇ 2 mm ਸ਼ਾਇਦ ਉਹ ਜਿਹੜੀ ਲੁੱਕ ਬੱਜਰੀ ਦੀ ਜਿਹੜੀ ਪਰਤ ਹੈ 20 mm ਸ਼ਾਇਦ, ਤਾਂ ਉਹ ਮਤਲਬ ਕਿ ਜਿਹੜੀ ਨਿਯਮ ਨੇ ਉਹ 1970 ਤੋਂ ਲੈ ਕੇ ਅੱਜ ਤੱਕ ਸੋਧੇ ਹੀ ਨਹੀਂ ਗਏ।
ਜੀ। ਹੂੰ।
ਤੇ ਤੁਸੀਂ ਵੇਖੋ ਕਮਾਲ ਦੀ ਗੱਲ ਆ ਸੂਖਮ ਸਾਹਿਬ, 1970 ਦੇ ਵਿੱਚ ਕੋਈ ਟਿੱਪਰ ਥੋੜੀ ਇੱਥੇ ਚੱਲਦੇ ਹੋਣੇ ਆ।
ਬਿਲਕੁਲ।
ਉਦੋਂ ਤੇ ਨੇਤਾ ਰੇਤਾ ਵੀ ਨਹੀਂ ਸਨ ਖਾਂਦੇ ਹੋਣੇ ਨਾ, ਉਦੋਂ ਇਹਨਾਂ ਦੇ ਢਿੱਡ 'ਚ ਰੇਤਾ ਬਜਰੀ ਨਹੀਂ ਸੀ ਜਾਂਦਾ।
ਆਵਾਜਾਈ ਵੀ ਬਹੁਤ ਥੋੜੀ ਸੀ। ਜੀ। ਆਹ ਸਭ ਤੋਂ ਦਰੁਸਤ ਗੱਲ ਕਹੀ ਤੁਸੀਂ।
ਤੇ ਅੱਜ ਦੇ ਦੌਰ ਦੇ ਵਿੱਚ ਹਜ਼ੂਰ ਆ ਜਿਹੜੇ ਟਿੱਪਰ ਜੇ ਫਿਰਦੇ ਆ, ਮੇਰੇ ਪਿੰਡ ਵਾਲੀਆਂ ਸਾਰੀਆਂ ਸੜਕਾਂ ਤੋੜਤੀਆਂ ਇਹਨਾਂ ਨੇ, ਕਿਉਂਕਿ ਟਿੱਬਾ ਸੀਗਾ ਮੇਰੇ ਪਿੰਡ ਬਹੁਤ, ਸਾਰੀ ਮਿੱਟੀ ਉਧਰੋਂ ਆਈ ਆ ਸਾਡੇ ਸ਼ਾਮ ਖੇੜਿਆ ਕੋਲਿਆਂ ਵਾਲੇ ਤੇ ਗੁਰੂਸਰੋਂ ਆ ਜਿੰਨੇ ਹਾਈਵੇ ਬਣੇ ਆ।
ਜੀ ਜੀ। ਬਿਲਕੁਲ ਬਿਲਕੁਲ। ਹੂੰ। ਜੀ। ਬਿਲਕੁਲ।
ਇਹਨਾਂ ਨੇ ਕੀ ਕੀਤਾ ਕਿ ਨਵੀਆਂ ਸੜਕਾਂ ਸਾਡੀਆਂ ਬਣੀਆਂ ਸਨ, ਤਹਿਸ ਨਹਿਸ ਕਰ ਦਿੱਤਾ।
ਜੀ। ਹੂੰ।
ਅੱਛਾ, ਕਪੈਸਿਟੀ ਇਹਨਾਂ ਦੀ ਕੀ ਆ? ਵੱਧ ਤੋਂ ਵੱਧ 8-10 ਟਨ ਦੀ ਹੋਏਗੀ।
ਜੀ।
ਪਾਸਿੰਗ ਜਿਹੜੀ ਪਾਸਿੰਗ ਹੁੰਦੀ ਆ ਉਹਦੀ ਇੱਕ ਕਪੈਸਿਟੀ ਹੁੰਦੀ ਆ, ਟਰੱਕ ਹੈ ਜਾਂ ਕੋਈ ਵੀ ਹੈ, ਜਿਵੇਂ ਤੁਸੀਂ ਦੇਖਦੇ ਹੋਵੋਗੇ ਕੋਈ ਬੱਸ 52 ਸੀਟਡ ਹੁੰਦੀ ਹੈ, ਇਸੇ ਤਰ੍ਹਾਂ ਟਰੱਕ ਦੀ ਵੀ ਇੱਕ ਕਪੈਸਿਟੀ ਹੁੰਦੀ ਹੈ ਵਜਣ ਦੀ, ਲੋਡ ਦੀ, 8 ਟਨ ਦੀ ਹੋਏਗੀ ਜਾਂ 10 ਟਨ ਦੀ ਹੋਏਗੀ।
ਹੂੰ। ਜੀ। ਜੀ। ਬਿਲਕੁਲ। ਜੀ।
ਤੇ ਜੇ ਤੁਸੀਂ ਮੋਟੇ ਤੌਰ ਤੇ ਵੇਖੋਗੇ, ਉਹ ਤੇ ਪਾਈ ਫਿਰਦੇ ਨੇ 30-30 ਟਨ, 25-25 ਟਨ, ਹੋ ਸਕਦਾ ਜ਼ਿਆਦਾ ਹੀ ਵਜ਼ਨ ਹੋਵੇ।
ਬਹੁਤ। ਜੀ। ਜ਼ਿਆਦਾ ਹੀ ਹੋਵੇ, ਕਿਉਂਕਿ ਉਹ ਕਿਹੜਾ ਮਿਣ ਤੋਲ ਕੇ ਪਾਉਂਦੇ ਆ ਜੀ, ਓਨਾ ਚਿਰ ਪਾਈ ਜਾਂਦੇ ਜਿੰਨਾ ਚਿਰ ਡੋਲਣ ਨਹੀਂ ਲੱਗਦਾ।
ਯਾਨੀ ਕਹਿਣ ਦਾ ਮਤਲਬ ਕਿ ਜਿੰਨਾ ਉਹ ਪਾ ਸਕਦੇ ਆ, ਤਾਂ ਉਹ ਤਬਾਹ ਕਰ ਦਿੰਦੇ ਨੇ ਉਹ।
ਜੀ। ਜੀ।
ਤਾਂ ਉਦੋਂ ਟਿੱਪਰ ਨਹੀਂ ਸੀ, ਉਦੋਂ ਤਾਂ ਗੱਡੇ ਸੀ, ਟਾਵਾਂ ਟਾਵਾਂ ਜਿਹਾ, ਮਤਲਬ ਕਿ ਸਕਾਟ ਟਰੈਕਟਰ ਹੈ ਜੀ, ਜੀਟਰ ਕੁਰ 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 ਕਰਦੇ ਫਿਰਦੇ ਹੁੰਦੇ ਸੀ, ਕੀ ਆ T25 ਹੈ ਜੀ, ਫਲਾਣਾ ਹੈ।
ਬਿਲਕੁਲ। ਹੂੰ। ਜੀ। ਜੀ ਜੀ, ਬਿਲਕੁਲ ਬਿਲਕੁਲ।
ਉਦੋਂ ਟਾਵੇਂ ਟਾਵੇਂ ਟਰੈਕਟਰ ਸੀਗੇ।
ਹੂੰ।
ਤੇ ਅੱਜ ਤੁਸੀਂ ਵੇਖੋਗੇ ਤੇ ਟਰੈਕਟਰਾਂ ਦਾ ਵੀ ਵੇਖੋ, ਮੇਰੇ ਦੋਸਤ ਨੇ ਇੱਕ ਟਰੈਕਟਰ ਲਿਆਂਦਾ, ਮੈਨੂੰ ਦੂਰੋਂ ਐ ਲੱਗਦਾ ਕਿ ਬਖਤਰਬੰਦ ਕੋਈ ਟੈਂਕ ਆ ਰਿਹਾ, ਤਾਂ ਕੋਈ ਤਗੜਾ, ਉਹ ਪਤਾ ਨਹੀਂ ਮਸ਼ੀਨ ਵੀ ਮੈਨੂੰ ਲੱਗਦਾ ਉਹ ਚਾਰਾ ਬਣਾਉਣ ਵਾਲੀ ਜਿਹੜੀ ਹੈ ਨਾ, ਉਹ ਲਿਆਂਦੀ ਹੈ ਅਚਾਰ ਬਣਾਉਣ ਵਾਲੀ ਸ਼ਾਇਦ।
ਹੂੰ। ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਅੱਜ ਤੁਸੀਂ ਦੇਖੋਗੇ ਤਾਂ ਜਿਹੜੇ ਟਰੈਕਟਰ ਉਹ ਵੀ ਬਹੁਤ ਹੈਵੀ ਨੇ, ਤੇ ਉਹਨਾਂ ਦੇ ਮਗਰ ਜਿਹੜਾ ਲੋਡ ਪਾਇਆ ਜਾਂਦਾ, ਟਰਾਲੇ ਤੁਸੀਂ ਦੇਖਿਆ ਉਦੋਂ ਟਰਾਲੀਆਂ ਹੁੰਦੀਆਂ ਸੀਗੀਆਂ, ਉਹ ਵੀ ਢੀਚਕ ਢੀਚਕ ਜੇ ਕਰਦੇ, ਜ਼ਿਆਦਾ ਗੱਡੇ ਹੀ ਹੁੰਦੇ ਸੀਗੇ।
ਜੀ। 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 ਜੀ।
ਤਾਂ ਬਈ ਮਤਲਬ ਕਿ ਅੱਜ ਦੇ ਦੌਰ ਦੇ ਵਿੱਚ ਇਹਨਾਂ ਨੇ ਨਿਯਮ ਹੀ ਨਹੀਂ ਬਦਲਿਆ।
ਬਿਲਕੁਲ, ਸਮੇਂ ਦੇ ਹਿਸਾਬ ਨਾਲ ਬਾਕੀ ਚੀਜ਼ਾਂ ਬਦਲੀਆਂ ਤੇ ਨਿਯਮ ਵੀ ਤਾਂ ਹੁਣ ਦੇ ਹਿਸਾਬ ਨਾਲ ਹੋਣੇ ਚਾਹੀਦੇ ਜੀ।
ਨਿਯਮ ਵੀ ਬਦਲਣੇ ਚਾਹੀਦੇ ਆ ਨਾ ਕਿ ਤੁਸੀਂ ਯਾਰ ਆਹ ਵੈਸੇ ਆਹ ਸੜਕਾਂ ਹੁਣ ਬਣਨੀਆਂ ਸਟਾਰਟ ਹੋਈਆਂ, ਇਹ ਵਧੀਆ ਨੇ, ਪ੍ਰਧਾਨ ਮੰਤਰੀ ਆਵਾਸ ਯੋਜਨਾ। ਅੱਛਾ, ਇਹਦੇ 'ਚ ਇੱਕ ਚੀਜ਼ ਹੋਰ ਮੈਂ ਦੇਖੀ, ਕਹਿੰਦੇ ਕਿ ਜਿਹੜੀ ਮਿੱਟੀ ਪੈਣੀ ਆ ਉਹ ਵੀ ਪੰਚਾਇਤਾਂ ਨੇ ਪਾਉਣੀ ਆ, ਵੀ ਮਿੱਟੀ ਵੀ ਪੰਚਾਇਤ ਪਾਏਗੀ, ਮਿੱਟੀ ਪੰਚਾਇਤ ਦੇਵੇਗੀ।
ਹੂੰ। ਦੱਸੋ, ਫਿਰ ਪੰਚਾਇਤਾਂ ਨੇ ਲਿਆਉਣੀ ਕਿੱਥੋਂ ਹੈ? ਹੂੰ।
ਅੱਛਾ, ਇਹ ਕਮਾਲ ਦੀ ਗੱਲ ਹੈ ਕਿ ਜਿਹੜੀਆਂ ਛੋਟੀਆਂ ਸੜਕਾਂ ਨੇ, ਮੈਂ ਇੱਕ ਵਾਰੀ ਆਖਿਆ, ਮੈਂ ਆਖਿਆ ਯਾਰ ਉਹ ਸਾਡੇ ਘਰ ਦੇ ਲਾਗਿਓਂ ਲੰਘਦੀ ਹੈ ਸੜਕ, ਮੈਂ ਆਖਿਆ ਠੇਕੇਦਾਰ ਸਾਹਿਬ ਮਿੱਟੀ ਤੇ ਪਾ ਲਓ, ਉਹ ਕਹਿੰਦੇ ਜੇ ਤੁਹਾਡੀ ਪੰਚਾਇਤ ਨੇ ਪਾਉਣੀ ਆ ਉਹਨਾਂ ਨੂੰ ਕਹੋ।
ਜੀ। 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 ਹੂੰ।
ਮੈਂ ਆਖਿਆ ਯਾਰ ਕਮਾਲ ਹੋ ਗਈ ਆ। ਅੱਛਾ, ਤੇ ਹੁੰਦਾ ਕੀ ਆ ਕਿ ਉਹ ਵਿੱਚੋਂ ਵਿੱਚੋਂ ਉੱਚੀ ਕਰਦੇ ਜਾਂਦੇ ਆ, ਮਟੀਰੀਅਲ ਪਾ ਕੇ repairing ਹੁੰਦੀ ਆ ਜਦੋਂ ਵੀ 6 ਸਾਲਾਂ ਬਾਅਦ, ਉਹ ਉੱਚੀ ਉਹ ਬੋਦੀ ਨਿਕਲ ਜਾਂਦੀ ਆ, ਤੇ ਜਿਹੜੇ ਸਾਈਡ ਤੋਂ ਹੁੰਦੇ ਆ ਵੱਟ ਬੰਨੇ, ਜਿਹਨੂੰ ਆਪਾਂ ਬਰਮ ਕਹਿ ਦਿੰਦੇ ਆ, ਉਹ ਨੀਵੀਂ ਹੋ ਜਾਂਦੀ ਆ।
ਜੀ। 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 ਬਿਲਕੁਲ। ਜੀ। ਬਿਲਕੁਲ।
ਤੇ ਸਾਡੇ ਵਾਲੇ ਜਿਹੜੇ ਹੈਗੇ ਆ, ਫਿਰ ਗੱਲ ਇਹ ਆ ਕਿ ਬਈ ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਆ, ਜਿੱਥੋਂ ਕਿਸੇ ਦੀ ਪੈਲੀ ਨੀਵੀਂ ਹੁੰਦੀ ਆ, ਉਹ ਟਰਾਲੀ ਮਿੱਟੀ ਨਹੀਂ ਸੁੱਟਦਾ, ਉਹ ਸਿੱਧਾ ਹੀ ਚੜਾਉਂਦਾ ਟਰੈਕਟਰ, ਸਲਿੱਪ ਸਲਿੱਪ ਕਰਦੇ ਕਰਦੇ।
ਜੀ। ਹੂੰ। ਉਹ ਢਾਲ ਹੀ ਕਰ ਲੈਂਦਾ।
ਇੱਕ ਨੂੰ ਮੈਂ ਪਰਸੋਂ ਕਮਲੇ ਨੂੰ ਕਿਹਾ ਸੀ, ਮੈਂ ਕਿਹਾ ਭਰਾਵਾ ਸੁੱਟ ਲੈ ਯਾਰ, ਨਹੀਂ ਤਾਂ ਉਹ ਮੇਰੇ ਕੋਲ ਪਈ ਆ ਉੱਥੇ, ਜਾ ਲਿਆ ਮਿੱਟੀ ਲਿਆ ਕੇ ਸੁੱਟ ਲੈ, ਕਿਉਂ ਤੋੜੀ ਜਾਂਦਾ ਸੜਕ?
ਜੀ। ਹੂੰ। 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 ਉਹ ਟਾਇਰਾਂ ਦੇ ਨਾਲ ਮਿੱਟੀ ਤਾਂ ਜਾਂਦੀ, ਸੜਕਾਂ ਵੀ ਲੈ ਜਾਂਦੇ ਨਾਲ।
ਤਾਂ ਮਤਲਬ ਕਿ ਉਹ ਜਿੱਥੇ ਕਿਸੇ ਦਾ ਸੂਤ ਆਉਂਦਾ ਪਾਈਪ ਲੰਘਾ ਦਿੱਤੀ, ਮਤਲਬ ਕਿ ਕਰਦੇ ਅਸੀਂ ਵੀ ਤਹਿਸ ਨਹਿਸ ਪੂਰਾ ਠੋਕ ਕੇ ਹੀ ਆ, ਸਾਡੇ 'ਚ ਵੀ ਨੁਕਸ ਹੈਗੇ ਆ।
ਜੀ। ਯੋਗਦਾਨ ਪੂਰਾ ਪਾਈਦਾ।
ਤੇ ਜੇ ਤੁਸੀਂ ਕਿਸੇ ਨੂੰ ਰੋਕੋਗੇ, ਉਹ ਤੁਹਾਨੂੰ ਪੈਂਦੀ ਸੱਟੇ ਕਹੇਗਾ ਤੇਰੇ ਪਿਓ ਦੀ ਆ, ਵੀ ਮੇਰੇ ਮੱਥੇ ਅੱਗੋਂ ਲੰਘਦੀ ਸੜਕ ਹੈ, ਮੈਂ ਮਾਲਕ ਹਾਂ ਇਹਦਾ।
ਹੂੰ। ਇਹ ਤਾਂ ਹੈ। ਜੀ।
ਗੱਲ ਇਹ ਆ ਕਿ ਇਹ ਕਹਾਣੀਆਂ ਹੈ, ਮੈਂ ਕਾਫੀ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਹੈਰਾਨ ਹੀ ਹੋ ਗਿਆ ਕਿ ਯਾਰ ਕਮਾਲ ਹੋ ਗਈ, 1970 ਤੋਂ ਲੈ ਕੇ ਅੱਜ ਤੱਕ ਨਿਯਮ ਹੀ ਉਹ ਆ ਵੀ ਉਹਨਾਂ ਕੁ ਪੱਥਰ ਪੈਣਾ ਉਨੀ ਕੁ ਲੁੱਕ ਪੈਣੀ ਆ, ਤੇ ਜਿੰਨੀ ਥੁੱਕ ਲੱਗਣੀ ਉਹ ਤਾਂ ਉਦੋਂ ਉਨੀ ਉਦੋਂ ਲੱਗਦੀ ਹੋਏਗੀ, ਉਦੋਂ ਜ਼ਿਆਦਾ ਹੋਣੀ।
ਜੀ। ਜੀ। ਹੂੰ। ਉਹ ਤੇ ਪਹਿਲਾਂ ਵੀ ਲੱਗ ਜਾਂਦੀ, ਬਾਅਦ 'ਚ ਫੇਰ ਲੱਗ ਜਾਂਦੀ।
ਹਾਂਜੀ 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 ਹਾਂਜੀ,
ਜੀ। ਦੇਸੀ ਕਲਾਕਾਰ ਜੀ ਕਹਿ ਰਹੇ ਨੇ ਕਿ ਮਿੰਟੂ ਜੀ ਸਵੇਰ ਦੇ 3:30 ਵਜੇ ਦੇਖ ਰਹੇ ਹਾਂ ਤੁਹਾਡੇ ਕਰਕੇ ਪ੍ਰੋਗਰਾਮ।
ਕਿਆ ਬਾਤ ਹੈ, ਸ਼ੁਕਰੀਆ ਜੀ, ਧੰਨਵਾਦ ਜੀ।
ਜੀ, ਵਿੱਕੀ ਜੀ ਕਹਿ ਰਹੇ ਨੇ ਕਿ ਹਾਕੀ ਦਾ ਮੈਚ ਸ਼ੁਰੂ ਹੋ ਗਿਆ ਤੇ ਅਰਜਨਟੀਨਾ ਨੇ ਤਕੜੀ ਟੱਕਰ ਦਿੱਤੀ ਹੋਈ ਹੈ ਇੰਡੀਆ ਵਾਲਿਆਂ ਨੂੰ।
ਜੀ ਜੀ ਜੀ।
ਬਲਜੀਤ ਗਿੱਲ ਜੀ ਇਹ ਦੂਜੀ ਤੀਜੀ ਵਾਰੀ ਪੁੱਛ ਰਹੇ ਨੇ ਕਿ ਸਰਕਾਰੀ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ ਬਾਰੇ ਕੋਈ ਗੱਲ ਕਰਿਓ ਜ਼ਰੂਰ।
ਨਹੀਂ ਦੇਖੋ, ਓਲਡ ਪੈਨਸ਼ਨ ਸਕੀਮ ਉਹਨਾਂ ਨੇ ਪਹਿਲਾਂ ਕਹਿ ਦਿੱਤਾ, ਜਿਹੜੇ ਵਿੱਤੀ ਮਾਹਰ ਨੇ ਇਹ ਇੱਥੇ ਐਵੇਂ ਇਹਨਾਂ ਨੇ ਉਦੋਂ ਤੁਹਾਨੂੰ ਪਤਾ ਹੀ ਆ ਕਿ ਆਹ ਕਰ ਦਿਆਂਗੇ ਜੀ, ਉਹ ਕਰ ਦਿਆਂਗੇ, ਐਸਾ ਕੁਝ ਨਹੀਂ ਹੈ। ਪੂਰੇ ਇੰਡੀਆ ਦੇ ਵਿੱਚ ਹੀ ਉਹ ਕਹਿੰਦੇ ਕਿ ਜੇ ਅਸੀਂ ਓਲਡ ਪੈਨਸ਼ਨ ਸਕੀਮ ਵੱਲ ਵਧਦੇ ਹਾਂ, ਜਿਵੇਂ ਕੁਛ ਰਾਜ ਕਹਿ ਰਹੇ ਆ, ਤੇ ਬਿਲਕੁਲ ਜੀ ਪਹਿਲਾਂ ਹੀ ਬੇੜਾ ਗਰਕ ਹੋਇਆ ਤੇ ਸਾਡਾ ਤੇ ਬੁਰਾ ਹਾਲ ਹੋ ਜਾਏਗਾ।
ਜੀ। ਜੀ।
ਯਾਨੀ ਕੇਂਦਰ ਸਰਕਾਰ ਦਾ ਰੁਖ ਸਾਫ਼ ਆ। ਉਹ ਜਿਹੜਾ ਪੈਸਾ ਪੂਸਾ ਪਿਆ ਸੀ ਇਹਨਾਂ ਨੇ ਮੰਗਿਆ ਮੁੰਗਿਆ ਇੱਕ ਦੋ ਵਾਰੀ, ਕਿਸੇ ਨੇ ਕੁਛ ਨਹੀਂ ਦਿੱਤਾ। ਓਲਡ ਪੈਨਸ਼ਨ ਸਕੀਮ ਦਾ ਹਾਲ ਦੀ ਘੜੀ ਕਹਿ ਲਓ ਕਿ ਇਹ ਸਿਆਸੀ ਤੌਰ ਤੇ ਸ਼ੁੰਸ਼ਣਾ ਹੀ ਦਿੰਦੇ ਆ।
ਜੀ।
ਕੱਲ ਨੂੰ ਕੇਂਦਰ ਚੋਂ ਕੋਈ ਸਰਕਾਰ ਜਿਹੜੀ ਹੈ ਉਹ ਬਦਲਦੀ ਆ ਤਾਂ ਉਹ ਤੋਂ ਬਾਅਦ ਤੇ ਭਾਵੇਂ ਕੋਈ ਅਮਲ ਜਿਹੜਾ ਹੋ ਜਾਵੇ
ਬਿਲਕੁਲ। ਭਾਜੀ, ਇੱਕ ਗੱਲ ਤੇ ਸਾਫ਼-ਸਾਫ਼ ਆਪਾਂ ਨੂੰ ਵੀ ਸਮਝ ਆਉਂਦੀ ਹੈ ਵੀ ਜਿਹੜੇ ਹਿਸਾਬ ਨਾਲ ਆਰਥਿਕ ਤੌਰ ਤੇ ਸਰਕਾਰਾਂ ਦੇ ਹਾਲ ਹੈ, ਕਿਹੜੀਆਂ ਪੈਨਸ਼ਨਾਂ ਦੇਣੀਆਂ, ਜਿਹੜੀਆਂ ਤਨਖਾਹਾਂ ਤਨਖੂਹਾਂ ਵੀ ਦਿੰਦੇ ਸੀ ਉਹ ਵੀ ਰੋਕੀ ਰੁਕੀ ਜਾਂਦੇ ਵਿੱਚ ਹੀ।
ਜੀ। ਬਿਲਕੁਲ ਸਾਰਾ ਕੁਛ ਹੈ ਜਿਹੜਾ ਬੁਰਾ ਹਾਲ ਹੋਇਆ ਪਿਆ, ਸਹੀ ਗੱਲ ਹੈ ਜੀ। ਹੁਣ ਤੇ ਆਊਟਸੋਰਸਿੰਗ ਆਊਟਸੋਰਸਿੰਗ ਹੀ ਚੱਲੀ ਜਾਂਦੀ ਹੈ, ਰੈਗੂਲਰ ਨੌਕਰੀਆਂ ਤਾਂ ਖਤਮ ਕੀਤੀਆਂ ਜਾ ਰਹੀਆਂ ਜੀ।
ਜੀ। ਜੀ। ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ 1970 ਵਾਲੇ ਨਿਯਮ ਦੀ ਜਿਹੜੀ ਜਾਣਕਾਰੀ ਇਹਨਾਂ ਨੂੰ ਕਿਸੇ SDO ਨੇ ਦਿੱਤੀ ਸੀ PWD ਦੇ, ਤੇ ਉਹਨਾਂ ਨੇ ਵੀ ਇਹੀ ਕਿਹਾ ਸੀ ਤੁਹਾਡੇ ਵਾਲੀ ਗੱਲ ਹੀ ਵੀ ਭਾਈ ਇਹ ਗੱਡਿਆਂ ਵਾਸਤੇ ਬਣਾਇਆ ਹੋਇਆ, ਹੁਣ ਵਾਲੇ ਜਿਹੜੇ ਵੱਡੇ ਟਰਾਲੇ ਟਿੱਪਰ ਹੈ ਉਹਨਾਂ ਵਾਸਤੇ ਨਹੀਂ ਇਹ ਪੈਂਦਾ ਪ੍ਰੀਮਿਕਸ ਹੈ ਜਿਹੜਾ।
ਅੱਛਾ ਜੀ, ਹਾਂ ਨਹੀਂ ਇਹ ਤੇ ਹੁਣ ਦੇਖੋ ਗੱਲ ਇਹ ਆ ਕਿ ਬਦਲੋ ਇਹਨਾਂ ਨੂੰ ਯਾਰ, ਤੁਸੀਂ ਬਦਲਣਾ ਹੈ।
ਜੀ। ਜੀ।
ਹੁਣ ਤੇ ਇਨਕਲਾਬ ਆ ਚੁੱਕਾ ਹੈ।
ਬਿਲਕੁਲ ਬਿਲਕੁਲ।
ਰੰਗਲਾ ਪੰਜਾਬ ਦੀ ਟੀਮ ਜਿਹੜੀ ਹੈ ਉਹ ਦਿਨ ਪਰ ਰਾਤ ਲੱਗੀ ਹੋਈ ਹੈ, ਇਨਕਲਾਬ ਦੀ ਰੁੱਤ ਹੈ, ਤਾਂ ਸਤੌਜ ਦਾ ਉੱਤੋਂ ਪੁੱਤ ਹੈ, ਤੇ ਬਾਈ ਵੀ ਖਿੱਚ ਦਿਓ ਕੰਮ, ਇਹ ਚੀਜ਼ਾਂ ਤੇ ਕਰੋ।
ਬਿਲਕੁਲ। ਪੁੱਤ ਹੈ, ਬਿਲਕੁਲ। ਜੀ।
ਤੇ ਬਾਕੀ ਗੱਲ ਇਹ ਚੌੜੀਆਂ ਸੜਕਾਂ ਬਣਾਉਣੀਆਂ ਚਾਹੀਦੀਆਂ ਹੁਣ। ਆ ਜਿਵੇਂ ਆਪਣੇ ਪ੍ਰਧਾਨ ਮੰਤਰੀ ਸੜਕ ਯੋਜਨਾ ਜਿਹੜੀ, ਉਹ ਚੌੜੀਆਂ ਬਣਾਉਂਦੇ ਆ ਸੜਕਾਂ, ਉਹ ਟ੍ਰੈਫਿਕ ਦੇਖ ਲੈਂਦੇ ਆ, ਇਸ ਸੜਕ ਤੇ ਕਿੰਨਾ ਟ੍ਰੈਫਿਕ ਹੈ ਉਸ ਹਿਸਾਬ ਕਿਤਾਬ ਦੇ ਨਾਲ।
ਬਿਲਕੁਲ ਜੀ। ਸੜਕ ਯੋਜਨਾ। ਜੀ।
ਤੇ ਮੈਨੂੰ ਤੇ ਲੱਗਦਾ ਕਿ ਸਾਰੀਆਂ ਸੜਕਾਂ ਹੀ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਹੁਣ।
ਜੀ। ਜੀ, ਬਿਲਕੁਲ ਬਿਲਕੁਲ।